ਪੰਜਾਬ ਤੇ ਦੇਸ਼ ਪ੍ਰਦੇਸ਼ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਇਸ ਵਕਤ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, welcome, ਸਵਾਗਤ ਹੈ ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਦੋ ਜਿਹੜੀਆਂ ਅੱਜ ਵੱਡੀਆਂ ਗੱਲਾਂ ਸਾਹਮਣੇ ਆਈਆਂ ਨੇ, ਹਾਲਾਂਕਿ ਸੰਭਾਵਨਾਵਾਂ ਭਾਵੇਂ ਵੱਡੇ ਪੱਧਰ ਉੱਤੇ ਬਣੀਆਂ ਹੋਈਆਂ ਸਨ ਕਿ ਮੁਲਕ, ਕਹਿਣ ਦਾ ਭਾਵ ਕਿ ਇੱਕ ਮੁਲਕ ਤੇ ਮੁਲਕ ਦੀ ਹਕੂਮਤ ਦੀ ਚੋਣ ਦੀ ਇੱਕ ਤਰਤੀਬ, ਮੋਟੇ ਤੌਰ ਤੇ ਜਿਹਨੂੰ ਕਿਹਾ ਜਾਂਦਾ ਹੈ ਇੱਕ ਰਾਸ਼ਟਰ ਇੱਕ ਚੋਣ, ਵਨ ਇਲੈਕਸ਼ਨ ਵਨ ਨੇਸ਼ਨ, ਇਹਦੇ ਉੱਤੇ ਅੱਜ ਹਿੰਦੁਸਤਾਨ ਦੇ ਜਿਹੜੇ ਮੰਤਰੀ ਮੰਡਲ ਨੇ, ਕਹਿ ਲਈਏ ਕਿ ਦੇਸ਼ ਦੇ ਮੰਤਰੀ ਮੰਡਲ ਨੇ ਅੱਜ ਮੋਹਰ ਲਗਾ ਦਿੱਤੀ ਹੈ। ਇੱਕ ਰਾਸ਼ਟਰ ਇੱਕ ਚੋਣ ਦੇਸ਼ ਨੂੰ ਕੀ ਲੋੜ ਪਈ, ਕਿਸ ਤਰ੍ਹਾਂ ਦਾ ਇਹ ਜਿਹੜੀ ਹੈ ਮੋਦੀ ਸਰਕਾਰ ਨੇ ਦੇਸ਼ ਵਾਸੀਆਂ ਨਾਲ ਵਾਅਦਾ ਕੀਤਾ ਸੀ, ਕਿਸ ਤਰ੍ਹਾਂ ਇਹ ਸਾਰਾ ਮਾਹੌਲ ਰਹੇਗਾ, ਕਿਸ ਤਰ੍ਹਾਂ ਇਹ ਸਰਕਾਰ ਇਸ ਸਾਰੇ ਮਾਹੌਲ ਉੱਤੇ ਪੁੱਗੇਗੀ, ਇਸ ਸਾਰੇ ਉੱਤੇ। ਖੈਰ, ਪਹਿਲੀ ਗੱਲ ਡਾਕਟਰ ਸਾਹਿਬ ਕਿ ਇੱਕ ਰਾਸ਼ਟਰ ਇੱਕ ਚੋਣ, ਇਹਦੇ ਉੱਤੇ ਅੱਜ ਮੰਤਰੀ ਮੰਡਲ ਨੇ, ਕਹਿ ਲਈਏ ਕਿ ਮੋਦੀ ਸਰਕਾਰ ਦੇ ਮੰਤਰੀ ਮੰਡਲ ਨੇ ਆਪਣੀ ਪ੍ਰਵਾਨਗੀ ਦੇ ਦਿੱਤੀ ਹੈ। ਖੈਰ, ਅੱਗੇ ਇਹ ਮਾਮਲਾ ਸਰਦ ਰੁੱਤ ਦੇ ਜਿਹੜਾ ਸੈਸ਼ਨ ਹੈ ਪਾਰਲੀਮੈਂਟ, ਉਹਦੇ ਵਿੱਚ ਲਿਜਾਇਆ ਜਾਏਗਾ। ਕੀ ਕੁਛ ਹੈ ਇਹ ਸਾਰਾ ਮਾਮਲਾ, ਕਿਵੇਂ ਰਹਿਣ ਵਾਲਾ ਹੈ ਜੀ ਡਾਕਟਰ ਸਾਹਿਬ?
ਢਿੰਡੋਂ ਸਾਹਿਬ, ਜਿਹੜਾ ਕਿ ਇਹ ਭਾਰਤੀ ਜਨਤਾ ਪਾਰਟੀ ਦਾ ਖਾਸ ਏਜੰਡਾ ਸੀ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਲੋਕਾਂ ਦੇ ਨਾਲ ਵਾਅਦਾ ਕਰਦੇ ਆ ਰਹੇ ਸਨ ਕਿ ਇੱਕ ਰਾਸ਼ਟਰ ਇੱਕ ਚੋਣ ਸਮੁੱਚੇ ਦੇਸ਼ ਦੇ ਵਿੱਚ ਹੋਵੇਗੀ। ਇਸ ਦੇ ਲਈ ਉਹਨਾਂ ਨੇ ਪਿਛਲੀ ਸਰਕਾਰ ਸਮੇਂ ਸ਼੍ਰੀ ਰਾਮਨਾਥ ਕੋਵਿੰਦ ਸਾਬਕਾ ਰਾਸ਼ਟਰਪਤੀ ਦੀ ਅਗਵਾਈ ਹੇਠ ਇੱਕ ਹਾਈ ਪਾਵਰ ਕਮੇਟੀ ਬਣਾਈ ਸੀ, ਜਿਸ ਨੇ ਆਪਣੀਆਂ ਸਿਫਾਰਸ਼ਾਂ ਪਿਛਲੇ ਸਮੇਂ ਦੇ ਵਿੱਚ ਦੇ ਦਿੱਤੀਆਂ ਸਨ, ਜਿਸ ਦੇ ਤਹਿਤ ਇਹ ਚੋਣਾਂ ਦੀ ਪ੍ਰਕਿਰਿਆ, ਚੋਣਾਂ ਨੂੰ ਕਿਸ ਤਰ੍ਹਾਂ ਅਮਲ 'ਚ ਲਿਆਂਦਾ ਜਾਣਾ ਹੈ, ਉਹ ਸਾਰਾ ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਸੀ। ਇਹ ਫੇਰ ਸਰਕਾਰ ਨੇ ਇਹਨੂੰ ਵਿਚਾਰਿਆ ਤੇ ਵਿਭਿੰਨ ਚੈਨਲਾਂ ਦੇ ਰਾਹੀਂ ਲੋਕਾਂ ਤੱਕ ਪਹੁੰਚ ਕੀਤੀ, ਜਿਹੜੇ ਵੱਖੋ ਵੱਖ ਵਿਭਿੰਨ ਉਹਨਾਂ ਦੀ ਰਾਏ ਲੈਣ ਤੋਂ ਬਾਅਦ ਹੁਣ ਜਿਵੇਂ ਕਿ ਭਾਰਤ ਸਰਕਾਰ ਦੀ ਕੈਬਨਿਟ ਨੇ ਇਹਨੂੰ ਮਨਜ਼ੂਰੀ ਦੇ ਦਿੱਤੀ ਹੈ, ਇਸ ਤੋਂ ਬਾਅਦ ਇਹ ਪਾਰਲੀਮੈਂਟ ਦੇ ਸਦਨਾਂ ਦੇ ਵਿੱਚ ਆਏਗਾ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਸਾਹਿਬ ਦੀ ਮਨਜ਼ੂਰੀ ਤੋਂ ਬਾਅਦ ਇਹ ਕਾਨੂੰਨ ਬਣੇਗਾ। ਬਈ ਇਹਦਾ ਮਤਲਬ ਇਹ ਹੈ ਵੀ ਦੇਸ਼ ਦੀਆਂ ਜਿਹੜੀਆਂ ਚੋਣਾਂ ਨੇ, ਸਾਰੀਆਂ ਚੋਣਾਂ ਨੇ ਇੱਕੋ ਸਮੇਂ ਹੋਣ, ਕਿਉਂਕਿ ਇੱਕ ਰਾਸ਼ਟਰ ਹੈ। ਇਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਖਾਸ ਨੀਤੀ ਸੀ, ਉਸ ਦੇ ਮੁਤਾਬਕ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਨਵੀਂ ਸਰਕਾਰ ਨੇ ਆਪਣੇ 100 ਦਿਨ ਦੇ ਏਜੰਡੇ ਦੇ ਵਿੱਚ ਇਸ ਨੂੰ ਅਮਲ ਵਿੱਚ ਲਿਆਉਣ ਦੇ ਲਈ ਆਪਣੀ ਪਹਿਲ ਕਦਮੀ ਕੀਤੀ ਹੈ। ਤੇ ਕਿਉਂਕਿ ਜਦੋਂ ਦਾ ਭਾਰਤ ਆਜ਼ਾਦ ਹੋਇਆ, ਸਾਡਾ ਸੰਵਿਧਾਨ ਲਾਗੂ ਹੋਇਆ, ਉਦੋਂ 1952, 57, 62 ਤੇ 67 ਤੱਕ ਇੱਕ ਇੱਕ ਸਮੇਂ ਹੀ ਚੋਣਾਂ ਵਿਧਾਨ ਸਭਾ ਦੀਆਂ ਤੇ ਪਾਰਲੀਮੈਂਟ ਦੀਆਂ ਹੁੰਦੀਆਂ ਰਹੀਆਂ ਨੇ। ਪਰੰਤੂ ਉਸ ਤੋਂ ਬਾਅਦ ਜਿਵੇਂ ਜਿਵੇਂ ਸਰਕਾਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਸਟੇਟਾਂ ਦੀਆਂ ਸਰਕਾਰਾਂ ਸੀ, ਉਹਨਾਂ ਦੀ ਤੋੜ ਭੰਨ ਹੁੰਦੀ ਰਹੀ ਜਾਂ ਟੁੱਟ ਭੱਜ ਹੁੰਦੀ ਰਹੀ ਹੈ। ਫਿਰ ਇਹ ਸਾਰਾ ਸਿਸਟਮ ਅੱਗੇ ਪਿੱਛੇ ਹੋ ਗਿਆ ਸੀ ਤੇ ਹੁਣ ਇਹ ਆਲਮ ਇਹ ਵੀ ਹੋ ਗਿਆ ਸੀ ਕਿ ਦੇਸ਼ ਦੇ ਵਿੱਚ ਜਾਂ ਸਟੇਟ ਦੇ ਵਿੱਚ ਸਾਲ ਦੇ ਵਿੱਚ ਦੋ ਦੋ ਚੋਣਾਂ ਜਾਂ ਤਿੰਨ ਤਿੰਨ ਚੋਣਾਂ ਵੀ ਚੱਲਦੀਆਂ ਰਹਿੰਦੀਆਂ ਸੀ ਲਗਾਤਾਰ, ਜਾਂ 2 ਸਾਲ ਬਾਅਦ ਕਿਸੇ ਵੇਲੇ ਪਾਰਲੀਮੈਂਟ ਦੀ ਚੋਣ, ਫਿਰ ਵਿਧਾਨ ਸਭਾ ਦੀ ਚੋਣ, ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਬਲਾਕ ਸੰਮਤੀਆਂ, ਸਥਾਨਕ ਸਭਾਵਾਂ ਦੀਆਂ ਪੰਚਾਇਤ, ਇਹ ਸਾਰਾ ਸਿਸਟਮ ਨੂੰ ਸਰਕਾਰ ਨੇ ਸਟ੍ਰੀਮਲਾਈਨ ਕਰਨ ਦੇ ਲਈ ਇਹ ਇੱਕ ਪ੍ਰਪੋਜ਼ਲ ਬਣਾਈ ਹੈ। ਇਹਦੇ ਨਾਲ ਇਹਦਾ ਇਹ ਦਿੱਤਾ ਗਿਆ ਤਰਕ, ਕਿਉਂਕਿ ਦੇਸ਼ ਦੇ ਰਾਸ਼ਟਰ ਦੇ ਵਿਕਾਸ ਦੇ ਵਿੱਚ ਇਹ ਰੁਕਾਵਟ ਬਣਦੀਆਂ ਨੇ, ਬਾਰ-ਬਾਰ ਚੋਣਾਂ, ਕੰਮ ਰੁਕ ਜਾਂਦਾ ਹੈ ਤੇ ਸਰਕਾਰੀ ਮਸ਼ੀਨਰੀ ਉੱਧਰ ਲੱਗ ਜਾਂਦੀ ਹੈ ਅਤੇ ਨਾਲ ਹੀ ਪੈਸੇ ਦਾ ਖਰਚਾ ਵੱਧ ਹੁੰਦਾ ਹੈ। ਪਰੰਤੂ ਇਸ ਸੰਬੰਧੀ ਸਰਕਾਰ ਦਾ ਇਹ ਤਰਕ ਹੈ, ਪਰੰਤੂ ਜਿਹੜੀ ਵਿਰੋਧੀ ਧਿਰਾਂ ਨੇ ਉਹਨਾਂ ਨੇ ਲਗਾਤਾਰ ਇਸ ਦਾ ਵਿਰੋਧ ਕੀਤਾ ਤੇ ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਜਾਂ ਐਨਡੀਏ ਸਰਕਾਰ ਇਸ ਤਰ੍ਹਾਂ ਇੱਕ ਚੋਣ ਇੱਕ ਰਾਸ਼ਟਰ ਦਾ ਲਿਆ ਕੇ ਦੇਸ਼ ਨੂੰ ਰਾਸ਼ਟਰਪਤੀ ਦੀ ਜਿਹੜੀ ਪ੍ਰਣਾਲੀ ਹੈ, ਕਾਰਜ ਪ੍ਰਣਾਲੀ, ਜਿਸ ਤਰ੍ਹਾਂ ਕਿ ਡੈਮੋਕ੍ਰੇਸੀ ਦਾ ਜਿਹੜਾ ਰਾਸ਼ਟਰਪਤੀ ਵਾਲਾ ਫਾਰਮ ਲਿਆਉਣੀ ਚਾਹੁੰਦੀ ਹੈ ਇਹ, ਕਿਉਂਕਿ ਦੇਸ਼ ਦੇ ਵਿੱਚ ਹੁਣ ਭਾਰਤ ਦੇ ਵਿੱਚ ਪਾਰਲੀਮਾਨੀ ਫਾਰਮ ਆਫ ਡੈਮੋਕ੍ਰੇਸੀ ਹੈ, ਫਿਰ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਡੈਮੋਕ੍ਰੇਸੀ ਨੂੰ ਲਾਗੂ ਕਰਨਾ ਚਾਹ ਰਹੀ ਹੈ। ਅਤੇ ਇਹਦੇ ਨਾਲ ਉਹਨਾਂ ਦਾ ਇਹ ਵੀ ਤਰਕ ਹੈ ਵੀ ਕਈ ਵਾਰ ਜਦੋਂ ਸਟੇਟਾਂ ਦੇ ਵਿੱਚ ਚੋਣਾਂ ਹੁੰਦੀਆਂ ਨੇ ਜਾਂ ਵਿਧਾਨ ਸਭਾ ਦੇ ਚੋਣਾਂ ਹੁੰਦੀਆਂ ਤੇ ਪਾਰਲੀਮਾਨੀ ਚੋਣਾਂ ਵਾਸਤੇ ਫਿਰ ਜਿਹੜੇ ਉਮੀਦਵਾਰ ਨੇ ਜਾਂ ਪਾਰਟੀਆਂ ਨੇ, ਉਹਨਾਂ ਦੇ ਉੱਪਰ ਅੰਕੁਸ਼ ਰਹਿੰਦਾ, ਉਹਨਾਂ ਨੂੰ ਵਾਰ-ਵਾਰ ਜਦੋਂ ਚੋਣਾਂ ਫੇਸ ਕਰਨੀਆਂ ਪੈਂਦੀਆਂ ਨੇ, ਉਹਨਾਂ ਦੇ ਵਿੱਚ ਡਿਕਟੇਟਰ ਬਣਨ ਦੀ ਸ਼ਕਤੀ ਨਹੀਂ ਰਹਿੰਦੀ। ਨਹੀਂ ਫਿਰ ਉਹ ਜੇ ਇੱਕ ਵਾਰ ਚੋਣ ਹੋ ਗਈ ਤਾਂ 5 ਸਾਲ ਦੇ ਲਈ ਕਿਸੇ ਨੇ ਲੋਕਾਂ ਤੱਕ ਤਾਂ ਪਹੁੰਚਣਾ ਹੀ ਨਹੀਂ, ਲੋਕਾਂ ਦੀ ਪਰਵਾਹ ਹੀ ਨਹੀਂ ਕਰਨੀ। ਇਹ ਤਰਕ ਅਪੋਜੀਸ਼ਨ ਦੇ ਨੇ ਜੀ।
ਡਾਕਟਰ ਸਾਹਿਬ, ਹੁਣ ਕਹਿਣ ਦਾ ਭਾਵ ਕਿ ਜਿਹੜੀ ਹੈ ਇੱਕ ਰਾਸ਼ਟਰ ਇੱਕ ਚੋਣ ਦੀ ਜਿਹੜੀ ਹੈ ਸਿਫਾਰਸ਼ ਸੀਗਾ, ਪਿਛਲੇ ਸਮੇਂ ਰਾਸ਼ਟਰਪਤੀ ਨੂੰ ਜਿਹੜੀ ਹੈ ਸੌਂਪ ਦਿੱਤੀ ਗਈ ਸੀ ਮਾਰਚ ਵਿੱਚ ਮੌਜੂਦਾ ਹੁਣ ਰਾਸ਼ਟਰਪਤੀ ਨੂੰ। ਖੈਰ, ਇਹਦੇ ਜਿਹੜੀ ਕਮੇਟੀ ਦੇ ਚੇਅਰਮੈਨ ਵੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਸਨ। ਖੈਰ, ਉਸ ਸਿਫਾਰਸ਼ ਉੱਤੇ ਅੱਜ ਮੰਤਰੀ ਮੰਡਲ ਨੇ ਮੋਹਰ ਲਗਾਈ ਹੈ ਤੇ ਇਹ ਮੰਨਿਆ ਜਾ ਰਿਹਾ ਹੈ ਕਿ 2014 ਤੋਂ ਜਿਹੜਾ ਭਾਜਪਾ ਦਾ ਏਜੰਡਾ ਸੀ, ਪ੍ਰਧਾਨ ਮੰਤਰੀ ਮੋਦੀ ਨੇ ਦੇਸ਼ ਵਾਸੀਆਂ ਨਾਲ ਇਹ ਵਾਅਦਾ ਕੀਤਾ ਸੀ। ਖੈਰ, ਇੱਥੇ ਸਵਾਲ ਹੈ ਕਿ ਕੀ ਦੇਸ਼ ਵਾਸੀਆਂ ਨੇ ਅਜਿਹੀ ਮੰਗ ਉਠਾਈ ਸੀ ਜਾਂ ਉੱਠ ਰਹੀ ਸੀ, ਜਿਹਦੇ ਤੇ ਹੁਣ ਜਿਹੜੀ ਹੈ ਮੋਦੀ ਸਰਕਾਰ ਨੂੰ ਅਜਿਹੇ ਸਟੈਪ ਚੁੱਕਣ ਲਈ ਮਜਬੂਰ ਹੋਣਾ ਪੈ ਰਿਹਾ ਹੈ? ਹਾਲਾਂਕਿ ਵੇਖਣ ਵਾਲੀ ਗੱਲ ਹੋਊਗੀ ਕਿ ਇਹ ਜਿਹੜਾ ਮਸੌਦਾ, ਫਾਰਮੂਲਾ ਅਗਲੇ ਸਮੇਂ ਕਿਸ ਤਰ੍ਹਾਂ ਰਹੇਗਾ, ਕੀ ਸਫਲ ਹੋਏਗਾ, ਕਿਵੇਂ ਲਾਗੂ ਹੋਏਗਾ। ਬੜੀਆਂ ਵੱਡੀਆਂ ਚੁਣੌਤੀਆਂ ਵੀ ਨੇ, ਕਿਉਂਕਿ ਹਾਲਾਤ ਕਈ ਵਾਰ ਪੂਰੇ ਪੂਰੇ ਦੇਸ਼ ਦੇ ਸਾਜ਼ਗਾਰ ਨਹੀਂ ਰਹਿੰਦੇ। ਕਿਤੇ ਸਰਕਾਰ ਟੁੱਟ ਗਈ, ਕਿਤੇ ਬਣ ਗਈ, ਕੀ ਉਹਨਾਂ ਨੂੰ ਇੱਕ ਟਰੈਕ ਤੇ ਰੱਖ ਸਕਣਾ, ਇਹ ਵੀ ਇੱਕ ਵੱਡੀ ਚੁਣੌਤੀ ਹੈ। ਖੈਰ, ਸਿਫਾਰਸ਼ਾਂ ਦੇ ਵਿੱਚ ਬਹੁਤ ਕੁਝ ਸਾਹਮਣੇ ਜਿਹੜਾ ਆਇਆ ਹੋਏਗਾ ਕਿ ਇੱਕ ਜਿਹੜੀ ਵੱਡੀ ਗੱਲ ਹੈ ਕਿ ਜਿਹੜੀ ਹੁਣ ਵਾਲੀਆਂ ਜਿਹੜੀਆਂ, ਕਹਿਣ ਦਾ ਭਾਵ ਕਿ ਜਿਹੜੀਆਂ ਅਸੈਂਬਲੀਆਂ ਨੇ, ਵਿਧਾਨ ਸਭਾਵਾਂ, ਉਹਨਾਂ ਦੀ ਕਾਰਜ ਜਿਹੜੀ ਹੈ ਕੁਸ਼ਲਤਾ, ਜਾਣੀ ਕਿ ਕਾਰਗੁਜ਼ਾਰੀ, ਜਾਣੀ ਉਹਨਾਂ ਦਾ ਜਿਹੜਾ ਮਿਆਦ ਪੀਰੀਅਡ ਹੈ, ਉਹ 2029 ਤੱਕ ਲਿਜਾਣ ਦੀ ਗੱਲ। ਫਿਰ ਕਈ ਰਾਜਾਂ ਨੂੰ ਤਾਂ ਜਿਹੜੇ ਇੱਕ ਸਮਾਂ ਵੀ ਵਾਧੂ ਮਿਲੇਗਾ। ਕਹਿਣ ਦਾ ਭਾਵ ਕਿ ਕਈ, ਜਿਵੇਂ ਕਿ ਪੰਜਾਬ ਦੀ ਗੱਲ ਕਰ ਲਈਏ, 2 ਸਾਲ ਪਹਿਲਾਂ ਇੱਥੇ ਜਿਹੜੀ ਹੈ, 2.5 ਸਾਲ ਪਹਿਲਾਂ ਜਿਹੜਾ ਪੰਜਾਬ ਸਰਕਾਰ ਦਾ ਇਹ ਕਾਰਜਕਾਲ ਗੁਜ਼ਰ ਗਿਆ, ਤਾਂ ਕੀ ਫਿਰ ਜੇ 29 ਤੱਕ ਜਾਂ ਉੱਦਾਂ 27 ਨੂੰ ਇਹ ਜਿਹੜੀ ਹੈ ਮਿਆਦ ਪੁੱਗਦੀ ਹੈ ਪੰਜਾਬ ਸਰਕਾਰ ਦੀ, ਜੇ ਸਿਫਾਰਿਸ਼ ਲਾਗੂ ਹੁੰਦੀ ਹੈ ਤਾਂ 2 ਸਾਲ ਇਹ ਪੰਜਾਬ ਦੀ ਸਰਕਾਰ ਨੂੰ ਹੋਰ ਐਕਸਟਰਾ ਮਿਲਣਗੇ। ਅਜਿਹੀਆਂ ਸਾਰੀਆਂ ਗੱਲਾਂ ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਹੜੀ ਇਹਦੀ ਮੁਕੰਮਲ ਰਿਪੋਰਟ ਆਏਗੀ, ਉਸ ਤੋਂ ਬਾਅਦ ਪਤਾ ਲੱਗੇਗਾ, ਪਰੰਤੂ ਜਿਹੜਾ ਕਿ ਪਹਿਲਾਂ ਜਿਵੇਂ ਚਰਚਾ ਹੁੰਦੀ ਰਹੀ ਹੈ, ਜਿਹੜਾ ਪਹਿਲਾ ਮਸੌਦਾ, ਜਿਹੜਾ ਸਿਫਾਰਸ਼ਾਂ ਸੀ, ਉਹਦੇ ਵਿੱਚ ਇਹ ਸੀ ਵੀ ਇੱਕ ਕੱਟ ਆਫ ਡੇਟ ਨਿਸ਼ਚਿਤ ਕੀਤੀ ਜਾਵੇਗੀ, ਉਸ ਸਮੇਂ ਦੇ ਵਿਚਕਾਰ ਜੇ ਆਉਂਦਾ ਤਾਂ ਅਗਲੀ ਅਸੈਂਬਲੀ ਓਨੇ ਸਮੇਂ ਦੇ ਲਈ ਹੋਏਗੀ। ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ 2027 ਤੱਕ ਪੰਜਾਬ ਦੀ ਮਿਆਦ ਪੂਰੀ ਹੁੰਦੀ ਹੈ, ਫਿਰ ਜੇ 2027 ਚ ਪੰਜਾਬ 'ਚ ਚੋਣਾਂ ਹੋਣਗੀਆਂ ਨਾ, ਉਹ 2029 ਤੱਕ ਹੀ ਅਸੈਂਬਲੀ ਹੋਏਗੀ, ਨਾ ਕਿ 5 ਸਾਲਾਂ ਦੇ ਲਈ। ਇਹ ਉਦੋਂ ਉਹਦੇ ਵਿੱਚ ਸਿਫਾਰਸ਼ਾਂ ਕੀਤੀਆਂ ਗਈਆਂ ਸੀ।
ਓਕੇ ਓਕੇ, ਕਹਿਣ ਦਾ ਭਾਵ ਕਿ ਜੇ ਹੁਣ 27 ਨੂੰ ਹੋਏਗੀ ਤਾਂ ਉਹ 2 ਸਾਲ ਦਾ ਪੀਰੀਅਡ ਮਿਲੇਗਾ। ਜੀ ਬਿਲਕੁਲ।
ਇਹ ਸਿਰਫ ਓਨੇ ਟਾਈਮ ਦੇ ਲਈ ਹੀ ਹੋਏਗੀ ਜਿਹੜੀ ਵੀ ਚੋਣ ਜੇ ਕੋਈ ਹੋਏਗੀ, ਤੇ ਉਸ ਤੋਂ ਬਾਅਦ
ਜਿਵੇਂ ਹੁਣ ਜਿਸ ਤਰ੍ਹਾਂ ਡਾਕਟਰ ਸਾਹਿਬ ਹੁਣ ਹਰਿਆਣੇ ਦੀ ਹੋ ਰਹੀ ਹੈ ਜਾਂ ਜੰਮੂ ਕਸ਼ਮੀਰ ਦੀ ਜਾਂ ਅਗਲੇ ਸਮੇਂ ਮਹਾਰਾਸ਼ਟਰ ਦੀ ਹੋਣ ਵਾਲੀ ਹੈ, ਤਾਂ ਉਹਨਾਂ ਲਈ ਇਹ 5 ਸਾਲ 29 ਤੱਕ ਜਾ ਖਤਮ ਹੁੰਦੇ ਆ।
ਬਿਲਕੁਲ ਜੀ, ਜਿਹੜੇ ਰਾਜਾਂ ਦੀਆਂ ਡਿਊ ਨੇ ਜਾਂ 2024 ਚ ਹੋ ਰਹੀਆਂ ਜਾਂ ਉਹਨਾਂ ਨੂੰ 5 ਸਾਲ, ਤੇ ਜੇ ਇਸ ਤੋਂ ਬਾਅਦ ਹੁੰਦੀਆਂ ਨੇ ਫਿਰ ਵੀ ਉਹਨਾਂ ਦੀ ਮਿਆਦ ਸਿਰਫ ਓਨੇ ਸਮੇਂ ਤੱਕ ਹੋਏਗੀ। 2029 ਦੀ ਜਿਹੜੀ ਕੱਟ ਆਫ ਡੇਟ ਸਰਕਾਰ ਨਿਸ਼ਚਿਤ ਕਰੇਗੀ ਜਾਂ
ਬਿਲਕੁਲ, ਇਹ ਭਾਜਪਾ ਸਰਕਾਰ ਦਾ ਇੱਕ ਸੁਪਨਾ ਵੀ ਸੀ। ਲੰਘੇ ਕੱਲ੍ਹ ਹੀ ਜਿਹੜੇ ਮੋਦੀ ਸਰਕਾਰ ਦੇ 100 ਦਿਨ ਹੋਏ ਇਸ ਜਿਹੜੇ ਤੀਜੇ ਕਾਰਜਕਾਲ ਦੇ, ਤਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇਹ ਕਹਿਣਾ ਸੀ ਕਿ ਇਸ ਕਾਰਜਕਾਲ ਦੇ ਵਿੱਚ ਹੀ ਜਿਹੜੀ ਹੈ ਇੱਕ ਰਾਸ਼ਟਰਿਕ ਚੋਣ ਦੀ ਜਿਹੜੀ ਪ੍ਰਣਾਲੀ ਹੈ ਉਹ ਲਾਗੂ ਕਰ ਦਿੱਤੀ ਜਾਏਗੀ। ਕਹਿਣ ਦਾ ਭਾਵ ਕਿ ਅੱਜ ਦੂਜੇ ਦਿਨ ਹੀ ਅਚਨਚੇਤ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਮੰਤਰੀ ਮੰਡਲ ਨੇ ਇਸ ਜਿਹੜਾ ਪ੍ਰਸਤਾਵ ਸੀਗਾ, ਜਿਹੜੀਆਂ ਸਿਫਾਰਸ਼ਾਂ, ਉਹਦੇ ਉੱਤੇ ਹੁਣ ਆਪਣੀ ਜਿਹੜੀ ਮੋਹਰ ਲਗਾ ਦਿੱਤੀ ਹੈ। ਕੀ ਡਾਕਟਰ ਸਾਹਿਬ, ਆਪਾਂ ਅਕਸਰ ਹੀ ਪਹਿਲਾਂ ਵੀ ਸੁਣਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਿਹੜੇ ਕਈ ਪ੍ਰੋਗਰਾਮ ਹੁੰਦੇ ਆ, ਬੜੇ ਅਚਨਚੇਤ ਆਉਂਦੇ ਆ, ਜਿਵੇਂ ਪਿਛਲੇ ਸਮੇਂ ਨੋਟਬੰਦੀ ਦਾ ਆਪਾਂ ਜ਼ਿਕਰ ਕਰਦੇ ਰਹੇ ਹਾਂ, ਤੇ ਇਸ ਤੋਂ ਪਹਿਲਾਂ ਧਾਰਾ 370 ਜੰਮੂ ਕਸ਼ਮੀਰ ਦਾ ਜਾਂ ਕਈ ਹੋਰ। ਇਹਨਾਂ ਦੇ ਵਿੱਚ ਇੱਕ ਇਹ ਵੀ ਹੈ ਕਿ ਇੱਕਦਮ ਆਉਣਾ, ਹਾਲੇ ਕੱਲ੍ਹ ਤੱਕ ਤਾਂ ਇਹ ਸੀ ਕਿ ਸ਼ਾਇਦ ਇਹ ਮਾਮਲਾ ਕਿੱਥੇ ਖੜੇਗਾ, ਅੱਗੇ ਵਧੇਗਾ ਨਹੀਂ ਵਧੇਗਾ, ਵੱਡਾ ਔਖਾ ਮਾਮਲਾ ਹੈ, ਕਿ ਸਰਕਾਰ ਇਹਨੂੰ ਹੱਥ ਪਾਏਗੀ ਕਿ ਨਹੀਂ, ਕਿਉਂਕਿ ਸਰਕਾਰ ਉਸ ਪੂਰੇ ਬਹੁਮਤ ਦੇ ਵਿੱਚ ਨਹੀਂ ਹੈਗੀ ਆਪ ਖੁਦ ਭਾਜਪਾ। ਖੈਰ, ਜਿਵੇਂ ਅੱਜ ਮੰਤਰੀ ਮੰਡਲ ਨੇ ਇਹਦੇ ਉੱਤੇ ਮੋਹਰ ਲਾਈ ਹੈ, ਕਿਉਂਕਿ ਮੰਤਰੀ ਮੰਡਲ ਦੇ ਵਿੱਚ ਜਿਹੜਾ ਬਹੁਮਤ ਦਾ ਜਿਹੜਾ ਕ੍ਰਾਈਟੇਰੀਆ ਉਹਨਾਂ ਧਿਰਾਂ ਦੇ ਜਿਹੜੇ, ਕਹਿਣ ਦਾ ਭਾਵ ਕਿ ਨਿਤੀਸ਼ ਕੁਮਾਰ ਤੇ ਜਿਹੜੇ ਦੂਜੇ ਨੇ ਆਗੂ, ਉਹਨਾਂ ਦੇ ਵੀ ਨੁਮਾਇੰਦੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਨੇ। ਕਹਿਣ ਦਾ ਭਾਵ ਕਿ ਜਿਹੜਾ ਰਾਜਸੀ ਸਮਤੋਲ ਨੂੰ ਪੂਰਾ ਪਹਿਲੀ ਤਰ੍ਹਾਂ ਤੋਲ ਮਾਪ ਕੇ ਮੋਦੀ ਸਰਕਾਰ ਨੇ ਇਹ ਫੈਸਲਾ ਲਿਆ। ਖੈਰ, ਕਿਵੇਂ ਦੇਖਦੇ ਹਾਂ ਕਿ ਅਜਿਹਾ ਫੈਸਲਾ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਜਦੋਂ ਬਾਕੀ ਹੁਣ ਅੱਗੇ ਸਰਦ ਰੁੱਤ ਦੇ ਜਿਹੜੇ ਲੋਕ ਸਭਾ ਦਾ ਆਉਂਦਾ ਹੈ, ਪਾਰਲੀਮੈਂਟ ਦਾ, ਉਹਦੇ ਵਿੱਚ ਕਿਵੇਂ ਰਹਿਣ ਵਾਲਾ, ਕਿਵੇਂ ਜਿਹੜੀਆਂ ਜਿਨ੍ਹਾਂ ਨੇ ਹੁਣ ਬਹੁਮਤ ਇਸ ਸਰਕਾਰ ਨੂੰ ਦਿੱਤਾ ਹੋਇਆ ਹੈ, ਕਹਿਣ ਦਾ ਭਾਵ ਕਿ ਉਹ ਧਿਰਾਂ ਦੋ ਤਿੰਨ ਜਿਹੜੀਆਂ ਵੱਡੀਆਂ ਨੇ, ਉਹਨਾਂ ਦੀ ਰਾਏ ਚਲੋ ਹੁਣ ਤਾਂ ਇੱਕਦਮ ਬਣ ਗਈ, ਮੰਤਰੀ ਮੰਡਲ ਤੱਕ ਹੀ ਮੋਹਰ ਲੱਗ ਗਈ, ਅਗਲੇ ਸਮੇਂ ਉਹਨਾਂ ਨੇ ਕਈ ਹੋਰ ਆਪਣੇ ਜਿਹੜੇ ਸਿਆਸੀ ਕ੍ਰਾਈਟੇਰੀਏ ਨੇ ਉਹਨਾਂ ਤੇ ਵੀ ਝਾਤ ਪਾਉਣੀ ਹੈ। ਰਾਜ ਸਭਾ ਦੇ ਵਿੱਚ ਵੀ ਇਸ ਬਿੱਲ ਨੇ ਫਿਰ ਅੱਗੇ ਜਾਣਾ ਹੈ ਕਾਨੂੰਨ ਬਣਨ ਲਈ, ਤਾਂ ਫਿਰ ਰਾਜ ਸਭਾ ਦੇ ਵਿੱਚ ਉਸ ਕਦਰ ਹਾਲੇ ਜਿਹੜੀ ਬੀਜੇਪੀ ਕੋਲ ਬਹੁਮਤ ਨਹੀਂ, ਕਈ ਤਰ੍ਹਾਂ ਦੀਆਂ ਸਖਤ ਚੁਣੌਤੀਆਂ ਵੀ ਨੇ। ਕਿਵੇਂ ਕੁਝ ਰਹਿਣ ਵਾਲਾ ਹੈ ਇਹਦੇ ਉੱਤੇ ਸਾਰਾ ਮੈਟਰ ਅੱਜ ਤੋਂ ਲੈ ਕੇ ਅੱਗੇ ਤੱਕ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੰਮ ਕਰਨ ਦਾ, ਜਿਹੜਾ ਰਾਜ ਸੱਤਾ ਚਲਾਉਣ ਦਾ ਸਟਾਈਲ ਇੱਕ ਵੱਖਰੀ ਕਿਸਮ ਦਾ। ਉਹਨਾਂ ਨੇ ਦੇਖੋ ਜਿਸ ਤਰ੍ਹਾਂ ਦੇ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਧਾਰਾ 370 ਨੂੰ ਖਤਮ ਕਰਨ ਦੇ ਲਈ, ਉਸ ਤੋਂ ਪਹਿਲਾਂ GST ਬਾਰੇ, ਇਸੇ ਤਰ੍ਹਾਂ ਰਾਮ ਮੰਦਿਰ ਬਾਰੇ ਇਹਨਾਂ ਨੇ ਬੜੇ ਅਹਿਮ ਫੈਸਲੇ ਲੈ ਕੇ ਉਹਨਾਂ ਦੇ ਨਾਂ ਦੇ ਉੱਪਰੋਂ ਪਹਿਲਾਂ ਆਪਣੇ ਏਜੰਡੇ ਦੇ ਆਈਟਮ ਬਣਾਏ, ਫਿਰ ਉਹਨਾਂ ਦੇ ਨਾਂ ਤੇ ਚੋਣਾਂ ਲੜੀਆਂ ਤੇ ਇਸ ਤਰ੍ਹਾਂ ਵੋਟਾਂ ਵੀ ਪ੍ਰਾਪਤ ਕੀਤੀਆਂ। ਇਸ ਤਰ੍ਹਾਂ ਦੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇੱਕ ਸਟਾਈਲ ਹੈ, ਉਸ ਮੁੱਦੇ ਨੂੰ ਜਾਂ ਜਿਸ ਚੀਜ਼ ਨੂੰ ਲੈ ਕੇ ਜਾਣਾ ਉਹਨੂੰ ਬੜੀ ਸਿਸਟਮੈਟਿਕਲੀ ਆਪਣਾ ਉਸ ਨੂੰ ਅਮਲ 'ਚ ਚਾੜ੍ਹਦੇ ਰਹੇ ਨੇ ਕਿ ਹੁਣ ਵੀ ਕਿਉਂਕਿ ਭਾਰਤੀ ਜਨਤਾ ਪਾਰਟੀ ਬੇਸ਼ੱਕ ਆਪਣੇ ਆਪ ਦੇ ਵਿੱਚ ਘੱਟ ਗਿਣਤੀ ਸੀ, ਇਹਨੇ ਗੱਠਜੋੜ ਸਰਕਾਰ ਬਣਾਈ ਹੈ, NDA ਸਰਕਾਰ ਬਣੀ ਹੈ ਤੇ ਦੇਸ਼ ਦੀਆਂ ਜਿਹੜੇ ਕੌਮੀ ਤੇ ਕੌਮਾਂਤਰੀ ਪਰਿਸਥਿਤੀਆਂ ਵੀ ਕੋਈ ਬਹੁਤੀਆਂ ਆਸਾਨੀਆਂ ਨਹੀਂ, ਉਸ ਕਰਕੇ ਸਰਕਾਰ ਕਾਫੀ ਦਬਾਅ ਹੇਠ ਵੀ ਹੈ ਤੇ ਆਪੋਜੀਸ਼ਨ ਜਿਸ ਤਰ੍ਹਾਂ ਕਿ ਸਰਗਰਮ ਹੋਈ ਹੈ, ਸਟਰੋਂਗ ਹੋਈ ਹੈ ਤੇ ਹਮਲੇ ਵਧੇ ਨੇ, ਉਸ ਦੇ ਲਈ ਧਿਆਨ ਟਾਲਣ ਦੇ ਲਈ ਵੀ ਇਹ ਸਰਕਾਰ ਨੇ ਆਪਣਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਤਾਂ ਦੇਣਾ ਹੀ ਦੇਣਾ ਸੀ। ਤੇ ਇਹ ਜਿੱਥੋਂ ਤੱਕ ਦੀ ਸੰਭਾਵਨਾ ਹੈ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਭਾਈਵਾਲ ਨੇ ਨਿਤੀਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਤੇ ਹੋਰ ਜਿਹੜੇ ਉਹਦੇ ਭਾਈਵਾਲ ਨੇ ਸਾਰੇ, ਉਹਨੂੰ ਕਿਉਂਕਿ ਕੈਬਨਿਟ ਦੇ ਵਿੱਚ ਉਹ ਸ਼ਾਮਲ ਨੇ, ਉਹਨਾਂ ਨਾਲ ਪੂਰੀ ਤਰ੍ਹਾਂ ਇਹਨਾਂ ਨੇ ਅੰਡਰਸਟੈਂਡਿੰਗ ਬਣਾਈ ਹੋਊਗੀ, ਪੂਰੀ ਤਰ੍ਹਾਂ ਅਮਲ ਦੇ ਵਿੱਚ ਲਿਆਉਣ ਤੋਂ ਪਹਿਲਾਂ ਉਹਨਾਂ ਦੇ ਨਾਲ ਪੂਰਾ ਵਿਸ਼ਵਾਸ ਜਿੱਤਿਆ ਹੋਏਗਾ। ਨਿਰਸੰਦੇਹ ਇਹ ਜ਼ਰੂਰੀ ਹੈ ਵੀ ਉਹ ਜਿਹੜੇ ਇਹਦੇ ਭਾਈਵਾਲ ਨੇ ਉਹ ਇਹਨਾਂ ਦੀ ਆਪਣੀ ਕੀਮਤ ਜ਼ਰੂਰ ਵਸੂਲਣਗੇ। ਉਹਨਾਂ ਨੇ ਵੱਖਰੀ ਤਰ੍ਹਾਂ ਦੀ ਆਪਣੀ ਹੁੰਦੀ ਹੈ, ਜਿਸ ਤਰ੍ਹਾਂ ਕਿ ਸਟਾਈਲ ਹਰੇਕ ਦੇ ਲੈ ਦੇ ਉੱਪਰ ਹੈਗਾ, ਜਿੰਨੀ ਸ਼ਕਤੀ ਹੈ ਉਹਨਾਂ ਨੇ ਵੀ ਆਪੋ ਆਪਣੀ ਕੀਮਤ ਨਹੀਂ ਹੈ। ਪਰੰਤੂ ਪਾਰਲੀਮੈਂਟ ਦੇ ਜਿਵੇਂ ਲੋਕ ਸਭਾ ਦੇ ਵਿੱਚ ਉਹ ਪਾਸ ਕਰਾਉਣਗੇ ਤੇ ਇਵੇਂ ਰਾਜ ਸਭਾ ਦਾ ਤੁਸੀਂ ਦੱਸਿਆ ਬਈ ਘੱਟ ਗਿਣਤੀ ਦੇ ਵਿੱਚ ਹੈ, ਪੂਰੀ ਤਰ੍ਹਾਂ ਉਹ ਨਹੀਂ, ਪਰੰਤੂ ਫਿਰ ਵੀ ਭਾਰਤੀ ਜਨਤਾ ਪਾਰਟੀ ਦਾ ਇੱਕ ਜਿਹੜਾ ਸਟਾਈਲ ਹੈ ਕੰਮ ਪਾਸ ਕਰਾਉਣ ਦਾ, ਉਸ ਦੇ ਲਈ ਉਹ ਆਪਣਾ ਉਹ ਸਾਰਾ ਹੀਲਾ ਤੇ ਹਰਬਾ ਵਰਤ ਕੇ ਇਸ ਅਮਲ ਨੂੰ ਸਿਰੇ ਚੜਾਉਣ ਦੀ ਹਰ ਸੰਭਵ ਕੋਸ਼ਿਸ਼ ਕਰਨਗੇ।
ਬਿਲਕੁਲ ਡਾਕਟਰ ਸਾਹਿਬ, ਜਦੋਂ ਇਹ ਮਾਮਲਾ ਹੁਣ ਮੰਤਰੀ ਮੰਡਲ ਦੀ ਟੇਬਲ ਤੇ ਪਹੁੰਚ ਚੁੱਕਿਆ ਹੈ, ਮੋਹਰ ਲੱਗ ਚੁੱਕੀ ਹੈ, ਜੇਕਰ ਆਪਾਂ ਮੋਟੇ ਤੌਰ ਤੇ ਦੇਖੀਏ ਕਿ ਇਸ ਜਿਹੜੀ ਵਿਧੀ ਹੈ ਦੇਸ਼ ਜਿਹਨੂੰ ਅਪਣਾਉਣ ਜਾ ਰਿਹਾ, ਅਗਲੇ ਸਮੇਂ ਅਪਣਾਏਗਾ, ਇਹਦੇ ਫਾਇਦੇ ਜਾਂ ਨੁਕਸਾਨ ਕੀ ਨੇ? ਜੇਕਰ ਆਪਾਂ ਦੇਖੀਏ ਕਿ ਆਮ ਲੋਕਾਂ ਨੇ ਇਹਦੀ ਵੱਡੇ ਪੱਧਰ ਉੱਤੇ ਕਦੇ ਮੰਗ ਉਠਾਈ ਕਿ ਇਹ ਜਿਹੜੀ ਹੈ ਇੱਕ ਰਾਸ਼ਟਰਕ ਚੋਣ ਵਿਧੀ ਹੋਣੀ ਚਾਹੀਦੀ ਹੈ, ਕਿ ਸਰਕਾਰ ਦਾ ਆਪਣਾ ਇੱਕ ਏਜੰਡਾ ਹੈ, ਉਸ ਏਜੰਡੇ ਦੇ ਵੀ ਕੋਈ ਸਿਆਸੀ ਮਨੋਰਥ ਹੋ ਸਕਦੇ ਨੇ, ਅਜਿਹਾ ਸਾਰਾ ਕੁਝ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ ਇਹ ਹੈ ਵੀ ਜਿਹੜਾ ਇੱਕ ਪ੍ਰਵਚਨ ਸਿਰਜਿਆ ਜਾਂਦਾ ਹੈ ਬਹੁ ਗਿਣਤੀ ਤੋਂ, ਉਸ ਦੇ ਉੱਪਰ ਹੀ ਹੈ। ਜਿਵੇਂ ਸਰਕਾਰ ਦੇ ਪਾਸ, ਪਿਛਲੀ ਸਰਕਾਰ ਬੜੀ ਤਾਕਤਵਰ ਸਰਕਾਰ ਸੀ ਤੇ ਪੂਰਾ ਉਹਨਾਂ ਨੇ ਜ਼ੋਰ ਦਮ ਖਮ ਦੇ ਨਾਲ ਇਸ ਦਾ ਪ੍ਰਚਾਰ ਕੀਤਾ, ਇਸ ਤਰ੍ਹਾਂ ਦੀ ਕਮੇਟੀਆਂ ਬਣਾਈਆਂ ਤੇ ਅਮਲ ਦੇ ਵਿੱਚ ਲਿਆਂਦਾ ਤੇ ਇਹ ਵੀ ਕਿਹਾ ਇਹਦੇ ਨਾਲ ਦੇਸ਼ ਦੇ ਧਨ ਦੀ ਬਚਤ ਹੋਊਗੀ, ਸਰਕਾਰੀ ਮਸ਼ੀਨਰੀ ਨੂੰ ਬੇਲੋੜਾ ਨਹੀਂ ਵਰਤਿਆ ਜਾਊਗਾ, ਦੇਸ਼ ਦੇ ਵਿਕਾਸ ਦੇ ਵਿੱਚ ਇਹਦਾ ਫਾਇਦਾ ਹੋਏਗਾ, ਦੇਸ਼ ਮਜ਼ਬੂਤ ਹੋਏਗਾ। ਜਦ ਕਿ ਇਸ ਦੇ ਵਿਰੋਧ ਦੇ ਵਿੱਚ ਜੋ ਆਪੋਜੀਸ਼ਨ ਪਾਰਟੀਆਂ ਸੀ, ਉਹਨਾਂ ਦਾ ਕਹਿਣਾ ਸੀ ਇਹਦੇ ਨਾਲ ਜਿਹੜੀ ਰੂਲਿੰਗ ਪਾਰਟੀ ਹੈ, ਰੂਲਿੰਗ ਸੱਤਾ ਦੇ ਉੱਪਰ ਹੋਏਗੀ, ਉਹ ਤਾਨਾਸ਼ਾਹ ਬਣ ਜਾਏਗੀ ਤੇ ਦੇਸ਼ ਦੇ ਲਈ ਨੁਕਸਾਨਦਾਇਕ ਹੋਏਗੀ। ਇਸ ਤਰ੍ਹਾਂ ਦਾ ਇੱਕ ਅਮਲ ਜ਼ਰੂਰ ਚੱਲਦਾ ਰਿਹਾ, ਪਰੰਤੂ ਲੋਕਾਂ ਦਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਲੋਕ ਆਵਾਜ਼, ਲੋਕਾਂ ਦੀ ਆਵਾਜ਼ ਹੁਣ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ ਲੋਕ ਇਹੋ ਜਿਹੇ ਮੁੱਦਿਆਂ ਤੋਂ ਇੰਨੇ ਉਦਾਸੀਨ ਹੋ ਰਹੇ ਨੇਗੇ ਤੇ ਪੂਰੀ ਤਰ੍ਹਾਂ ਸ਼ਾਮਲ ਵੀ ਨਹੀਂ ਹੋ ਰਹੇ, ਮਹਿੰਗਾਈ ਤੇ ਹੋਰ ਬੜੇ ਜਿਹੜੇ ਮਸਲੇ ਨੇ ਲੋਕਾਂ ਦੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਸੋਚਣ ਤੋਂ ਹੀ ਪਰੇ ਕਰ ਰੱਖੇ ਨੇ ਕਿ ਜਿਹੜੀ ਬਹੁ ਗਿਣਤੀ ਹੈਗੀ ਇੰਡੀਆ ਦੀ, ਜਿਹੜੀ ਭਾਰਤ ਦੀ ਪਾਪੂਲੇਸ਼ਨ ਹੈ, ਬਹੁਤ ਆਪਣੇ ਉਹਨਾਂ ਦੇ ਹੋਰ ਤਰ੍ਹਾਂ ਦੀ ਮਸਲੇ ਨੇ, ਉਹਨਾਂ ਨੂੰ ਇਸ ਦੀ ਸਮਝ ਹੀ ਘੱਟ ਆਉਂਦੀ ਹੈ। ਤੇ ਪਰੰਤੂ ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇਸ ਦਾ ਪ੍ਰਵਚਨ ਸਿਰਜਿਆ ਸੀ, ਉਹਦੇ ਤੇ ਉਹਨਾਂ ਨੇ ਆਪਣੇ ਆਪ ਨੂੰ ਇੱਕ ਪ੍ਰਭਾਵ ਜ਼ਰੂਰ ਦਿੱਤਾ ਵੀ ਲੋਕਾਂ ਦੀ ਜਿਹੜੀ ਹੈਗੀ ਸੀ ਅਸੀਂ ਉਸ ਨੂੰ ਪੂਰਤੀ ਕਰ ਰਹੇ ਹਾਂ, ਕਿ ਜਿਵੇਂ ਅਸੀਂ 370 ਨੂੰ ਹਟਾਇਆ ਤੇ ਇਵੇਂ ਜਿਵੇਂ ਰਾਮ ਮੰਦਿਰ ਦਾ ਨਿਰਮਾਣ ਕਰਾਇਆ, ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਜਾਂ GST ਜਾਂ ਨੋਟਬੰਦੀ, ਉਦੋਂ ਕਿਹੜਾ ਨੋਟਬੰਦੀ ਵਾਸਤੇ ਕਿਹੜਾ ਲੋਕਾਂ ਨੇ ਕਿਹਾ ਸੀਗਾ। ਇਸ ਤਰ੍ਹਾਂ ਦੇ ਕਈ ਕਈ ਮਾਮਲੇ ਨੇ ਜਿਸ ਤਰ੍ਹਾਂ ਕਿ ਸਰਕਾਰ ਆਪਣਾ ਇੱਕ ਪ੍ਰਵਚਨ ਸਿਰਜ ਦਿੰਦੀ ਹੈ।
ਖੈਰ, ਲੋਕਾਂ ਨੂੰ ਇੱਕ ਨਵੇਂ ਚਾਰਮ ਵੱਲ ਲਾ ਦੇਣਾ, ਜਿਹੜੇ ਮੇਨ ਜਿਹੜੇ ਮੁਸ਼ਕਲਾਂ ਨੇ ਲੋਕਾਂ ਦੀਆਂ, ਜਿਹੜੀਆਂ ਪ੍ਰੋਬਲਮ ਨੇ ਇਸ ਵੇਲੇ ਜਿਹੜੇ ਦੇਸ਼ ਵਾਸੀਆਂ ਦੇ ਕੋਲ ਵੱਖ-ਵੱਖ ਤਰ੍ਹਾਂ ਦੀਆਂ, ਮਹਿੰਗਾਈ ਦਾ ਮੁੱਦਾ, ਬੇਰੁਜ਼ਗਾਰੀ ਦਾ, ਬੇਕਾਰੀ ਦਾ, ਕਈ ਕੁਝ ਹੋਰ ਜਿਹੜਾ ਲੋਕਾਂ ਨੂੰ ਜਿਹਦੀ ਲੋੜ ਹੈ ਮੁੱਖ ਤੌਰ ਉੱਤੇ ਸ਼ੁਰੂਆਤੀ ਦੌਰ ਦੇ ਵਿੱਚ ਜ਼ਿੰਦਗੀ ਬਸਰ ਕਰਨ ਲਈ। ਖੈਰ, ਅਜਿਹਾ ਚਾਰਮ ਕਿ ਅਸੀਂ ਤੁਹਾਡੇ ਲਈ ਇੱਕ ਰਾਸ਼ਟਰਿਕ ਚੋਣ ਲੈ ਕੇ ਆ ਰਹੇ ਹਾਂ। ਹਾਲਾਂਕਿ ਇਹ ਪਹਿਲੇ ਤਿੰਨ ਪੀਰੀਅਡ ਹੋਏ, ਇਹਦੇ ਉੱਤੇ ਤਿੰਨ ਵਾਰ ਦੀਆਂ ਚੋਣਾਂ ਹੀ ਸ਼ਾਇਦ ਹੋ ਸਕੀਆਂ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ। 62-65 ਦੇ ਵਿੱਚ ਇਹ ਮਾਡਲ ਜਿਹੜਾ ਫਲਾਪ ਹੋ ਚੁੱਕਾ ਸੀ, ਫਲਾਪ ਹੁੰਦਾ ਗਿਆ ਤੇ ਅਖੀਰ ਨੂੰ ਫਿਰ ਅਸੀਂ ਉਸ ਕੀ ਮੁੜ ਟਰੈਕ ਤੇ ਚੜ੍ਹ ਰਹੇ ਹਾਂ ਕਿ ਇਹ ਜਿਹੜੀ ਹੈ ਸਿਫਾਰਿਸ਼ ਇਹਦੇ ਵਿੱਚ ਹੋਈ, ਕਿਹੜੀਆਂ-ਕਿਹੜੀਆਂ ਗੱਲਾਂ ਸਾਹਮਣੇ ਆਈਆਂ, ਖੈਰ ਉਹ ਖੁੱਲ੍ਹ ਕੇ ਅਗਲੇ ਸਮੇਂ ਸਾਹਮਣੇ ਆਉਣਗੀਆਂ। ਲੋਕਾਂ ਦਾ ਜਿਹੜਾ, ਆਮ ਲੋਕਾਂ ਦਾ ਜਿਹੜਾ ਪ੍ਰਤੀਕਰਮ, ਉਹ ਵੀ ਖੁੱਲ੍ਹ ਕੇ ਸਾਹਮਣੇ ਆਏਗਾ। ਖੈਰ ਹੁਣ ਜਿਹੜੀ ਇਹਦੀ ਇਸ ਮਸੌਦੇ ਦੀ ਜਿਹੜੀ ਹੈ ਤਾਕਤ ਜਿਹੜੀ ਹੈ, ਇਹ ਸਾਰਾ ਕੁਝ ਹੁਣ ਇਹ ਜਿਹੜੀ ਹੈ ਦੇਸ਼ ਦੀ ਸੱਤਾ ਧਿਰ ਮੋਦੀ ਸਰਕਾਰ ਦੇ ਕੋਲ ਇਹ ਹੈ। ਵਿਰੋਧੀ ਧਿਰ ਨੇ ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ ਵਿਚਾਰ ਵੀ ਪ੍ਰਗਟਾਏ। ਸਾਬਕਾ ਖਜ਼ਾਨਾ ਮੰਤਰੀ ਪੀ ਚਿਦੰਬਰਮ ਨੇ ਇਸ ਮਾਮਲੇ ਦੇ ਵਿੱਚ ਇਹ ਸ਼ਾਇਦ ਉਹਨਾਂ ਦਾ ਤਰਕ ਸੀਗਾ, ਇਹ ਲਾਗੂ ਹੋਣੇ ਬੜੀ ਮੁਸ਼ਕਲ ਹੈ, ਇੱਕ ਰਾਸ਼ਟਰ ਇੱਕ ਚੋਣ, ਕਈ ਤਰ੍ਹਾਂ ਦੀਆਂ ਜਿਹੜੀਆਂ ਚੁਣੌਤੀਆਂ ਵੀ ਨੇ। ਫਿਰ ਕਿਵੇਂ ਦੇਖਦੇ ਆ, ਵਿਰੋਧੀ ਧਿਰ ਕਿਵੇਂ ਇਸ ਮਾਮਲੇ ਦੇ ਵਿੱਚ ਸਰਕਾਰ ਨਾਲ ਭਿੜੇਗੀ, ਇਸ ਮਸੌਦੇ ਨੂੰ ਲਵੇਗੀ, ਕਿਵੇਂ ਲੱਗਦਾ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਵਿਰੋਧੀ ਧਿਰ ਨੂੰ ਜਾਂ ਜਿਵੇਂ ਸ਼੍ਰੀ ਰਾਹੁਲ ਗਾਂਧੀ ਜਾਂ ਬਾਹਰ ਗਏ ਨੇਗੇ, ਉਹਨਾਂ ਨੂੰ ਸਮਰਥਨ ਮਿਲਿਆ ਜਾਂ ਉਹਨਾਂ ਨੇ ਆਪਣਾ ਇੱਕ ਪ੍ਰਭਾਵ ਛੱਡਿਆ ਹੈਗਾ, ਉਹ ਹੁਣ ਵੀ ਇੱਕ ਕਿਉਂਕਿ 2024 ਦੀ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਜਨ ਆਧਾਰ ਵੀ ਵਧਿਆ ਤੇ ਉਹ ਹੌਸਲੇ ਦੇ ਵਿੱਚ ਵੀ ਨੇ ਤੇ ਪੂਰੀ ਤਰ੍ਹਾਂ ਜੋਸ਼ ਦੇ ਨਾਲ ਨੇ। ਉਹ ਸਰਕਾਰ ਦੇ ਉੱਪਰ ਤਿੱਖੇ ਹਮਲੇ ਵੀ ਕਰਨਗੇ, ਲਾਜ਼ਮੀ ਹੈ। ਇਸ ਸੰਬੰਧ ਦੇ ਵਿੱਚ ਲੋਕ ਰਾਏ ਲਾਮਬੰਦ ਕਰਨ ਦੇ ਵੱਲ ਵੀ ਵਧ ਸਕਦੇ ਨੇ। ਦੇਖਣ ਦੀ ਗੱਲ ਤਾਂ ਇਹ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਰੇ ਜਿਹੜਾ ਇੰਡੀਆ ਗੱਠਜੋੜ ਹੈ, ਉਹ ਕਿੰਨਾ ਕੁ ਪ੍ਰਭਾਵਸ਼ਾਲੀ ਹੁੰਦਾ ਹੈ, ਕਿ ਉਹਦੇ ਵਿੱਚੋਂ ਸਰਕਾਰ ਆਪਣੀ ਸ਼ਕਤੀ ਵਰਤ ਕੇ ਉਹਨਾਂ ਨੂੰ ਵੀ ਖਿੰਡਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰੰਤੂ ਫਿਲਹਾਲ ਆਪੋਜੀਸ਼ਨ ਆਪਣਾ ਇੱਕ ਪ੍ਰਭਾਵ ਦੇਣ ਦੇ ਵਿੱਚ ਤਾਂ ਹਾਲ ਦੀ ਘੜੀ ਤੱਕ ਤਾਂ ਕਾਮਯਾਬ ਹੈ ਜੀ।
ਬਿਲਕੁਲ ਡਾਕਟਰ ਸਾਹਿਬ, ਆਪੋਜੀਸ਼ਨ ਇਹ ਜ਼ਰੂਰ ਗੌਰ ਕਰੇਗੀ ਕਿ ਜਿਹੜੀ ਸੱਤਾ ਧਿਰ, ਖਾਸ ਕਰਕੇ ਭਾਜਪਾ ਦਾ ਇਸ ਮਨੋਰਥ ਪਿੱਛੇ ਕੋਈ ਸਿਆਸੀ ਪੱਧਰ ਦਾ ਲੁਕਵਾਂ ਏਜੰਡਾ ਤਾਂ ਨਹੀਂ। ਖੈਰ, ਪਹਿਲਾਂ ਇਸ ਮਾਮਲੇ ਨੂੰ ਉਹ ਜ਼ਰੂਰ ਖੋਜ ਕਰਨਗੇ, ਕਿਉਂਕਿ ਜਿਸ ਤੇਜ਼ੀ ਦੇ ਨਾਲ, ਜਿਸ ਮਤਲਬ ਮਾਹੌਲ ਦੇ ਵਿੱਚ ਭਾਜਪਾ ਇਸ ਮਸੌਦੇ ਨੂੰ ਅੱਗੇ ਵਧਾ ਰਹੀ ਹੈ, ਤਾਂ ਬਾਕੀ ਕੋਈ ਨਾ ਕੋਈ ਮਨੋਰਥ ਇਹਦੇ ਵਿੱਚ ਜ਼ਰੂਰ ਹੈ।
e-Mission Punjabi.